ਕਬੀਰ ਗਾਗਰ ਜਲ ਭਰੀ ਆਜ ਕੱਲ ਜਹੇ ਫੂਟ, ਗੁਰਜੂ ਨਾ ਚੇਤੇ ਆਪਨੋ ਆਦ ਮਾਝ ਲੀਜੇਗੇ ਲੂਟ।
ਕਬੀਰ ਕਹਿੰਦਾ ਗਾਗਰ ਜਲ ਭਰੀ, ਤੇਰੇ ਹਿਰਦੇ 'ਚ ਬੜਾ ਗਿਆਨ ਹੈ ਫਰਜ਼ ਕੀਤਾ, ਚਾਹੇ ਮਾਇਆ ਦਾ ਹੀ ਗਿਆਨ ਹੈ, ਜਲ ਭਰੀ। ਵੈਦ ਹੁੰਦੇ ਸੀ, ਹੋਰ ਹੁੰਦੇ ਸੀ, ਗਾਗਰ ਜਲ ਭਰੀ
ਆਜ ਕੱਲ ਜਹੇ ਫੂਟ,
ਇਹ ਫੁੱਟ ਜਾਣੀ ਅੱਜ ਕੱਲ, ਸਾਰਾ ਪਾਣੀ ਬਿਖਰ ਜਾਣਾ। ਹਿੰਦੁਸਤਾਨ ਦੇ ਲੋਕ ਆਪਣੇ ਗੁਣਾਂ ਨੂੰ ਕਿਸੇ ਨੂੰ ਨਹੀਂ ਦੇ ਕੇ ਰਾਜੀ ਸੀ। ਅੰਗਰੇਜ਼ਾਂ ਨੇ ਇਹ ਗੱਲ ਕੀਤੀ ਨਹੀਂ, ਉਹ ਤਰੱਕੀ ਕਰ ਗਏ, ਇਹਨਾਂ ਦਾ ਬੇੜਾ ਬਹਿ ਗਿਆ। ਜੇ ਕਿਸੇ ਕੋਲ ਗੁਣ ਕੋਈ ਲੱਭ ਗਿਆ, ਉਹਨੇ ਕਹਾਂ ਦੇਣਾ ਨਹੀਂ। ਉਹ ਅੰਗਰੇਜ਼ਾਂ ਨੇ ਇਨਸਾਈਕਲੋਪੀਡੀਆ ਬਣਾਤੀ। ਪਹਿਲਾਂ ਇਹ ਵੀ ਵੇਦ ਬਣਾਏ ਸੀ ਇਹਨਾਂ ਨੇ, ਵੇਦ ਇਹੀ ਸੀ ਜਿਹਦਾ ਗੁਣ ਉਹਨੇ ਲਿਖ ਦਿੱਤਾ। ਫਿਰ ਐਸਾ ਸੰਕੀਰਣ ਇਹ ਪੈਦਾ ਹੋ ਗਿਆ ਮਨੂ ਤੇ ਬਾਅਦ ਗੁਣ ਜਿਹੜਾ ਆ ਗਿਆ ਦੇਣਾ ਨਹੀਂ, ਕਮਾਈ ਕਰਨੀ ਹੈ। ਜਿਵੇਂ ਹੁਣ ਪੇਟੈਂਟ ਕਰਾ ਦਿੰਦੇ ਨੇ, ਕੋਈ ਖੋਜ ਕਰ ਲਈ, ਪੇਟੈਂਟ ਕਰਾ ਲਈ, ਅਸੀਂ ਕਮਾਈ ਕਰ ਲਈ ਉਹਨੂੰ। ਇਹ ਬਹੁਤ ਖਤਰਨਾਕ ਪ੍ਰਵਿਰਤੀ ਹੈ, ਪਰਉਪਕਾਰ ਨਹੀਂ ਹੈ, ਸਵਾਰਥ ਹੈ ਬਹੁਤ ਤਕੜਾ। ਇਹਦੀ ਨਿੰਦਿਆ ਕੀਤੀ ਹੈ Gurbani ਨੇ। ਅੱਜ ਕੱਲ੍ਹ ਜੈ ਹੈ
ਫੂਟ,
ਤੂੰ ਫੁੱਟ ਜੂਗੀ ਗਾਗਰ, ਕੋਲ ਲੈ ਕੇ ਗੁਣ ਮਰ ਜਾਏਗਾ, ਕੀ ਫਾਇਦਾ ਹੋਊ? ਤੈਨੂੰ ਗੁਣ ਮਿਲਿਆ, ਤੂੰ ਗੁਣਾਂ ਨੂੰ ਵੰਡ, ਗੁਣ ਦੇ ਲੋਕਾਂ ਨੂੰ, ਤੈਨੂੰ ਪਰਮੇਸ਼ਰ ਨੇ ਦਿੱਤਾ। ਕਬੀਰ ਨੂੰ ਦੱਸੀ ਹੈ ਗੱਲ, ਕਬੀਰ ਨੇ ਦੱਸੀ ਹੈ ਲੋਕਾਂ ਨੂੰ, ਕਬੀਰ ਦੀਨੀ ਸੰਸਾਰ ਕੋ, ਜੋ ਤੈਨੂੰ ਚੀਜ਼ ਮਿਲੀ ਹੈ ਸੰਸਾਰ ਨੂੰ ਦੇ ਦੇ, ਇਹ ਪਰਉਪਕਾਰ ਹੈ।
ਸੰਸਾਰ ਕੋ।
ਜੇ ਨਹੀਂ ਦਿੰਦਾ ਉਹ ਸਵਾਰਥ ਹੈ। ਤੈਨੂੰ ਰੱਖਣ ਵਾਸਤੇ ਨਹੀਂ ਚੀਜ਼ ਦਿੱਤੀ, ਤੈਨੂੰ ਪਰਉਪਕਾਰ ਵਾਸਤੇ ਦਿੱਤੀ ਹੈ। ਤੂੰ ਅਮਾਨਤ 'ਚ ਖਿਆਨਤ ਕੀਤੀ ਹੈ, ਤੈਨੂੰ ਸਜ਼ਾ ਜ਼ਰੂਰ ਮਿਲੂਗੀ। ਹਿੰਦੁਸਤਾਨ ਦੀ ਗੁਲਾਮੀ ਦਾ ਕਾਰਨ ਇਹ ਚੀਜ਼ਾਂ ਸੀ। ਹਿੰਦੁਸਤਾਨ ਦੀ ਗੁਲਾਮੀ ਦਾ ਕਾਰਨ ਬੜੀਆਂ ਚੀਜ਼ਾਂ ਇਹ ਪ੍ਰਵਿਰਤੀ। ਅੱਜ ਅੰਗਰੇਜ਼ ਦੀ ਜਿਹੜੀ ਪ੍ਰਵਿਰਤੀ ਹੈ, ਉਹਨਾਂ ਦੀ ਕਾਇਰਤਾ ਦਾ ਕਾਰਨ ਬਣਦੀ ਜਾਂਦੀ ਹੈ, ਕਾਇਰ ਬਣਾਉਂਦੀ ਹੁੰਦੀ ਹੈ। ਅੰਗਰੇਜ਼ ਕਾਇਰ ਕਿਉਂ ਹੈ? ਮਾਇਆ ਪਿੱਛੇ ਪੈ ਗਿਆ ਨਾ ਜ਼ਿਆਦਾ, ਵਪਾਰੀ ਹੋ ਗਏ, ਕਾਇਰ ਹੋ ਗਏ। ਜਿਹੜਾ ਮਾਇਆ ਦੇ ਪਿੱਛੇ ਜ਼ਿਆਦਾ ਨਹੀਂ ਪੈਂਦਾ, ਉਹ ਕਾਇਰਤਾ ਨਹੀਂ ਹੁੰਦੀ ਹੈ। ਮੁਸਲਮਾਨ ਮਾਇਆ ਦੇ ਪਿੱਛੇ ਨਹੀਂ ਕਾਇਰ ਨਹੀਂ ਹੈ, ਉਹ ਨਹੀਂ ਇੰਨਾ ਮਾਇਆ ਦੇ ਪਿੱਛੇ ਦੌੜਦਾ ਜਿੰਨੇ ਦੌੜੇ ਹੋਏ। ਸਾਰੀ ਦੁਨੀਆ ਲੁੱਟ ਲਈ, ਤੇਲ ਉਹਨਾਂ ਦੇ ਲੁੱਟੀ ਤੁਸੀਂ ਜਾਂਦੇ। ਇਹ ਪ੍ਰਵਿਰਤੀ ਬਹੁਤ ਖਤਰਨਾਕ ਹੈ ਉਹਨਾਂ ਦੀ। ਕੁਛ ਆਦਮੀਆਂ ਦੇ ਪੈਸੇ ਨੇ ਉਹਨਾਂ ਵਾਸਤੇ, ਉਹ ਜਿਹੜੀ ਗਰੀਬ ਜਨਤਾ ਉੱਥੇ ਦੀ ਹੈ, ਉਹ ਕਹਿੰਦੇ ਮਰਦੇ ਹਾਂ ਅਸੀਂ, ਲੜਾਈ ਇਹਨਾਂ ਦੀ ਹੈ, ਤੇਲ ਇਹਨਾਂ ਦਾ, ਅਸੀਂ ਕਾਹਦੇ ਮਰੀਏ। ਆਖਰ ਸਾਰੇ ਸਿਆਣੇ ਨੇ, ਕਿਸੇ ਵੀ ਐਕਸ਼ਨ ਦਾ ਰਿਐਕਸ਼ਨ ਹੋ ਜਾਂਦਾ, ਸਮਝ ਜਾਂਦੇ ਨੇ। ਜਿਨ੍ਹਾਂ ਨੂੰ ਸਮਝਦੇ ਨਾ ਬੇਵਕੂਫ ਨੇ ਲੋਕ, ਉਹ ਵੀ ਸਿਆਣੇ ਹੋ ਜਾਂਦੇ ਨੇ ਦੇਖ ਕੇ। ਗਾਗਰ ਜਲ ਭਰੀ
ਆਜ ਕਾਲ ਜਹੇ ਫੂਟ।
ਬਹੁਤ ਹੀ ਗੱਲ ਕਹੀ ਹੈ, ਬੁਝਾਰਤ ਤਕੜੀ ਹੈ ਇਹ। ਅੱਜ ਵੀ ਸਾਰੀ ਵਰਲਡ ਤੇ ਲਾਗੂ ਆ, ਉਦੋਂ ਵੀ ਲਾਗੂ ਸੀ। ਜਿੱਦਣ ਤੂੰ ਮਰ ਗਿਆ, ਗਾਗਰ ਫੁੱਟ ਗਈ, ਸਾਰਾ ਪਾਣੀ ਬੇਕਾਰ ਚਲਾ ਗਿਆ ਤੇਰਾ। ਉਹ ਕਿਸੇ ਨੂੰ ਪਿਲਾ ਦੇ ਮਰਦੇ ਨੂੰ, ਕੰਮ ਆ ਜਾਵੇ ਪਾਣੀ ਕੋ ਫੁੱਟ ਕੇ ਡੁੱਲ ਜਾਵੇ, ਬੇਕਾਰ ਚਲਾ ਜਾਵੇ, ਉਹ ਚੰਗਾ। ਐ ਕਰਦੇ ਸੀ ਇਹ। ਗਾਗਰ ਜਲ ਭਰੀ
ਆਜ ਕਾਲ ਜਹੇ ਫੂਟ।
ਆਜ ਕੱਲ ਜਾਏ ਬੂਟ ਆਜਰ, ਇਹ ਤਾਂ ਫੁੱਟੀ ਓ ਫੁੱਟੀ ਹੈ ਕਦੇ। ਸਰੀਰ ਤਾਂ ਗਿਆ ਤੇਰਾ, ਗੁਣ ਨਾਲੇ ਚਲਾ ਗਿਆ ਉਹਦੇ। ਹਾਂ,
ਗੁਰ ਜੂ ਨ ਚੇਤੇ ਆਪਣੋ, ਆਦ ਮਾਝ ਲੀਜੇਂਗੇ ਲੂਟ।
ਗੁਰ ਨਾ ਚੇਤੇ ਆਪਣਾ, ਜਿਹਨੇ ਤੈਨੂੰ ਦਿੱਤਾ ਹੈ ਗਿਆਨ, ਤੈਨੂੰ ਚੇਤਾ ਵੀ ਤੈਨੂੰ ਕਿਉਂ ਦਿੱਤਾ, ਉਹ ਤੂੰ ਭੁੱਲ ਗਿਆ। ਉਹਦੇ ਪੁੱਛ ਵੀ ਤੈਂ ਮੈਨੂੰ ਦਿੱਤਾ ਕਿਉਂ ਹੈ, ਮੈਂ ਇਹਦਾ ਕੀ ਕਰਾਂ। ਚੌਧਰੀ ਤੂੰ ਬਣ ਗਿਆ, ਲੋਭੀ ਤੂੰ ਹੈ, ਲੋਭ ਦਾ ਤੈਂ ਪੂਰਤੀ ਦਾ ਸਾਧਨ ਬਣਾ ਲਿਆ। ਉਹਨੂੰ ਪੁੱਛ ਅੰਦਰ ਨੂੰ, ਅੰਦਰ ਵਾਲੇ ਨੂੰ ਵੀ ਇਹ ਜਿਹੜੀ ਮੈਨੂੰ ਚੀਜ਼ ਤੇ ਭੇਜੀ ਹੈ, ਕੀ ਕਰਾਂ ਇਹਦਾ।
ਅੱਧ ਮਾਝ ਲੀਜੇਂਗੇ ਲੂਟ।
ਉਹਦੇ ਤਾਂ ਪੁੱਛਦਾ ਨਹੀਂ, ਅੱਧ ਵਿਚਾਲੇ ਲੁੱਟਿਆ ਜਾਣਾ, ਨਾ ਤੇਰੇ ਕੋਲ ਰਹਿਣੀ ਹੈ,
ਨਾ ਸੰਸਾਰ
ਖਾਲੀ ਹੱਥ ਜਾਏਗਾ, ਨਾ ਸੰਸਾਰ ਨੂੰ ਦਿੱਤੀ। ਫਿਰ ਤੂੰ ਜਵਾਬ ਦਈ ਉੱਥੇ, ਤੈਨੂੰ ਦਿੱਤੀ ਸੀ ਉਹ ਗਾਗਰ ਜਿਹੜੀ ਭਰ ਕੇ ਤੂੰ ਉੱਥੇ ਰਾਹ 'ਚ ਖਣਾਇਆ ਆ, ਬੇਜਾਇਆ ਚਲੀ ਗਈ, ਜਵਾਬ ਤੈਨੂੰ ਦੇਣਾ ਪੈਣਾ।
ਗਿਆਨ
ਗੱਲ ਕਬੀਰ ਕਹਿ ਗਿਆ, ਸਮਝਣ ਵਾਲੇ ਸਮਝ ਗਏ। ਉਦੋਂ ਤਾਂ ਖੈਰ ਸਮਝਾ ਵੀ ਦਿੰਦਾ ਉਹ, ਬਾਅਦ ਦੇ ਵਿੱਚ ਆ ਕੇ ਪਤਾ ਨਹੀਂ ਲੱਗਿਆ ਲੋਕਾਂ ਨੂੰ ਗੱਲ ਕੀ ਕਹਿ ਗਿਆ ਕਬੀਰ। ਹਾਂਜੀ।